ਜਬੈ ਬਾਣ ਲਾਗਿਓ, ਤਬੈ ਰੋਸ ਜਾਗਿਓ। ਜਬੈ ਬਾਣ ਲਾਗਿਓ, ਤਬੈ ਰੋਸ ਜਾਗਿਓ। ਜਬੈ ਬਾਣ ਲਾਗਿਓ, ਤਬੈ ਰੋਸ ਜਾਗਿਓ।
ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਪਹੁੰਚੇ ਹਾਂ ਜੀ ਇਤਿਹਾਸਿਕ ਗੁਰਦੁਆਰਾ ਸ੍ਰੀ ਤੀਰਗੜ੍ਹੀ ਸਾਹਿਬ ਪਾਤਸ਼ਾਹੀ ਦਸਵੀਂ, ਜਿੱਥੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਧਰਮ ਯੁੱਧ ਫਤਿਹ ਕੀਤਾ ਸੀ ਤੇ ਇੱਥੋਂ ਦੇ ਮੁਗਲ ਰਾਜਿਆਂ ਨੂੰ ਖਦੇੜਿਆ ਸੀ। ਤੇ ਜਦੋਂ ਹਰੀ ਚੰਦ ਰਾਜੇ ਨੇ ਗੁਰੂ ਜੀ ਵੱਲ ਤਿੰਨ ਤੀਰ ਚਲਾਏ ਤਾਂ ਉਹਨਾਂ ਦੀ ਘੋੜੇ ਦੀ ਕਾਠੀ ਵਿੱਚ ਜਾ ਲੱਗੇ ਤੇ ਉਹਨਾਂ ਨੇ ਗੁਰਬਾਣੀ ਦੀ ਇਹ ਪੰਕਤੀ ਉਚਾਰੀ ਸੀ, ਜਬੇ ਬਾਣ ਲਾਗਿਓ ਤਬੇ ਰੋਸ ਜਾਗਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਬ ਬਾਣ ਲਾਗਿਓ, ਤਬੈ ਰੋਸ ਜਾਗਿਓ। ਜਬ ਬਾਣ ਲਾਗਿਓ, ਤਬੈ ਰੋਸ ਜਾਗਿਓ। ਕਰਨ ਲੈ ਕਮਾਣ, ਹਨੰ ਬਾਣ ਤਾਣ। ਕਰਨ ਲੈ ਕਮਾਣ, ਹਨੰ ਬਾਣ ਤਾਣ, ਹਨੰ ਬਾਣ ਤਾਣ, ਹਨੰ ਬਾਣ ਤਾਣ। ਜਬ ਬਾਣ ਲਾਗਿਓ, ਤਬੈ ਰੋਸ ਜਾਗਿਓ। ਜਬ ਬਾਣ ਲਾਗਿਓ, ਤਬੈ ਰੋਸ ਜਾਗਿਓ। ਸਭੈ ਬੀਰ ਧਾਏ, ਸਰੋਗੰ ਚਲਾਏ। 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 ਤਬੈ ਤਾਕ ਬਾਣ, ਹਨਿਓ ਇਕ ਜਵਾਨ। ਤਬੈ ਤਾਕ ਬਾਣ, ਹਨਿਓ ਇਕ ਜਵਾਨ।